ਯਾਦਾਂ ਦੀ ਸੰਦੂਖੜੀ ਕਿਤਾਬ ਮੁੱਖ ਤੌਰ ਦੇ ਉੱਤੇ ਲੋਕ ਅਰਪਣ ਕੀਤੀ ਗਈ ਹੈ ਤੇ ਦੂਸਰਾ ਗੁਰਪ੍ਰੀਤ ਮਾਨ ਹੋਣਾਂ ਦਾ ਗੀਤ ਮਾਂ, ਉਹਦਾ ਪੋਸਟਰ ਰਿਲੀਜ਼ ਕੀਤਾ ਗਿਆ, ਗੀਤ ਵੀ ਅਸੀਂ ਸੁਣਿਆ। ਇਹ ਦੋ ਜਿਹੜੀਆਂ ਰਚਨਾਵਾਂ ਨੇ ਗੀਤ ਔਰ ਸ਼ਬਦਾਂ ਦੇ ਰੂਪ 'ਚ, ਕਿਤਾਬ ਦੇ ਰੂਪ 'ਚ ਅੱਜ ਦੇ ਸਮਾਗਮ ਦੇ ਵਿੱਚ ਲੋਕ ਅਰਪਣ ਕੀਤੀਆਂ ਗਈਆਂ ਨੇ। ਮੁੱਖ ਆਕਰਸ਼ਣ ਇਹ ਸੀ ਔਰ ਇਹ ਇਸ ਕਰਕੇ ਕੀਤਾ ਗਿਆ ਕਿ FATEHGARH_SAHIB ਦੀ ਧਰਤੀ ਸ਼ਬਦਾਂ ਦੀ, ਗੁਰੂਆਂ ਦੀ, ਸ਼ਹਾਦਤਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਸ਼ਬਦਾਂ ਦੀ ਕਿਰਤ ਕਰਨ ਵਾਲੇ ਜਦੋਂ ਲੋਕ, ਸਿਰਜਕ ਲੋਕ ਇਕੱਠੇ ਹੋਏ ਨੇ ਤਾਂ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਉਹਨਾਂ ਦੇ ਹੱਥਾਂ ਦੇ ਵਿੱਚੋਂ, ਜ਼ਿਹਨ ਦੇ ਵਿੱਚੋਂ, ਜ਼ੁਬਾਨ ਦੇ ਵਿੱਚੋਂ ਕੁਛ ਐਸੀ ਚੀਜ਼ ਯਾਦਾਂ ਦੇ ਰੂਪ 'ਚ, ਕਿਰਤ ਦੇ ਰੂਪ 'ਚ, ਸਾਹਿਤ ਦੀ ਵਿਧਾ ਦੇ ਰੂਪ ਦੇ ਵਿੱਚ ਸਾਹਮਣੇ ਆਊਗੀ, ਜਿਹੜੀ ਲਾਜ਼ਮੀ ਤੌਰ ਦੇ ਉੱਤੇ ਸਮਕਾਲ ਦੇ ਵਿੱਚ ਅੱਜ ਕੱਲ੍ਹ ਜਿਹੜਾ ਮਨੁੱਖ ਹਰ ਚੀਜ਼ ਭੁੱਲ ਰਿਹਾ ਹੈ, ਬਹੁਤ ਤੇਜ਼ ਦੌੜ ਰਿਹਾ ਹੈ ਔਰ ਡਿਸਟਰਬ ਹੈ ਬੁਰੀ ਤਰ੍ਹਾਂ, ਸੁਰਤ ਉਹਦੀ ਟਿਕਦੀ ਨਹੀਂ, ਉਹਨੂੰ ਟਿਕਾਉਣ ਵਾਸਤੇ, ਉਹਨੂੰ ਥੋੜ੍ਹਾ ਜਿਹਾ ਖੜਾਉਣ ਵਾਸਤੇ, ਉਹਨੂੰ ਵਿਰਾਮ ਦੇਣ ਵਾਸਤੇ, ਉਹਨੂੰ ਸ਼ਬਦਾਂ ਨਾਲ ਜੋੜਨ ਵਾਸਤੇ, ਉਹਦੀਆਂ ਯਾਦਾਂ ਨੂੰ ਰੀਕਾਲ ਕਰਨ ਦੀ ਜਿਹੜੀ ਕਵਾਇਦ ਹੈ ਉਹਦੇ ਨਾਲ ਜੋੜਨ ਵਾਸਤੇ ਇਹ ਸਮਾਗਮ ਹੈ। ਮੈਨੂੰ ਲੱਗਦਾ ਕਿ ਇਹਦਾ ਮੁੱਖ ਮਕਸਦ ਇਹ ਹੈ ਕੀਤਾ ਗਿਆ। ਯਾਦਾਂ ਦੀ ਸੰਦੂਖੜੀ ਕਿਤਾਬ ਨੂੰ ਪੜ੍ਹ ਕੇ ਅਸੀਂ ਇੱਕ ਤਾਂ ਉਹ ਲੇਖਕਾਂ ਦੀਆਂ, ਜਿਹੜੇ 30 ਲੇਖਕ ਨੇ ਇਹਦੇ ਵਿੱਚ ਸ਼ਾਮਿਲ, ਉਹਨਾਂ ਦੀਆਂ ਯਾਦਾਂ ਦੇ ਰੂਬਰੂ ਹੁੰਦੇ ਹਾਂ, ਜਿਹਦੇ ਨਾਲ ਇੱਕ ਵੱਡੇ ਪੱਧਰ ਦੇ ਉੱਤੇ ਜ਼ਿੰਦਗੀ ਦਾ ਦ੍ਰਿਸ਼ ਹੈ ਜਿਹੜਾ ਭਰਵਾਂ ਸਾਡੇ ਰੂਬਰੂ ਹੁੰਦਾ, ਸਾਡੇ ਅੰਦਰ ਬਹੁਤ ਕੁਝ ਉਹ ਜਾਗਰਿਤ ਕਰ ਦਿੰਦਾ, ਸੁੱਤਾ ਜਗਾ ਦਿੰਦਾ। ਮੈਨੂੰ ਲੱਗਦਾ ਕਿ ਸਮਕਾਲ ਦੇ ਵਿੱਚ ਇਸ ਤਰ੍ਹਾਂ ਦੀਆਂ ਰੀਕਾਲ ਕਰਨ ਵਾਲੀਆਂ, ਜਿਹੜੀਆਂ ਤੁਹਾਨੂੰ ਯਾਦ ਕਰਵਾ ਦੇਣ ਚੀਜ਼ਾਂ, ਉਹ ਰਚਨਾਵਾਂ, ਉਹ ਕਿਤਾਬਾਂ ਦੀ, ਉਹਨਾਂ ਕਿਰਤਾਂ ਦੀ ਸਖਤ ਲੋੜ ਹੈ, ਕਿਉਂਕਿ ਬੰਦਾ ਇਸ ਲੋੜ ਨਾਲੋਂ ਤੇਜ਼ੀ ਨਾਲ ਟੁੱਟ ਰਿਹਾ ਹੈ, ਆਨਲਾਈਨ ਹੋ ਰਿਹਾ ਬੰਦਾ, ਜਦੋਂ ਕਿ ਪੰਜਾਬ ਦੀ ਧਰਤੀ ਦਾ ਸੱਭਿਆਚਾਰ ਹੈ ਜਿਹੜਾ ਉਹ ਸ਼ਬਦ ਸੱਭਿਆਚਾਰ ਹੈ। ਸ਼ਬਦ ਕਦੇ ਡਿਲੀਟ ਨਹੀਂ ਹੁੰਦਾ, ਖਤ ਕਦੇ ਡਿਲੀਟ ਨਹੀਂ ਹੁੰਦਾ, ਕਿਤਾਬ ਕਦੇ ਡਿਲੀਟ ਨਹੀਂ ਹੁੰਦੀ। ਸੋ ਇਹ ਕਾਰਜ ਵੱਡਾ ਅੱਜ ਕੀਤਾ ਗਿਆ। ਮੈਂ ਇਸ ਕਾਰਜ ਦੇ ਬਦਲੇ ਨਿਰਮਲ ਕੌਰ ਕੋਟਲਾ ਹੁਣਾਂ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ, ਇਸ ਕਿਤਾਬ ਦੇ ਵਿੱਚ ਸ਼ਾਮਿਲ 30 ਦੇ 30 ਲੇਖਕਾਂ ਤੇ ਉਹਨਾਂ ਦੀਆਂ ਰਚਨਾਵਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਨੂੰ ਸਲਾਮ ਵੀ ਕਰਦਾ ਔਰ ਦੁਆ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਇਹ ਸ਼ਬਦਾਂ ਦੀ, ਯਾਦਾਂ ਦੀ ਜਿਹੜੀ ਯਾਤਰਾ ਉਹ ਜਾਰੀ ਰਹੇ ਤੇ ਅਸੀਂ ਇਸੇ ਤਰ੍ਹਾਂ ਸ਼ਬਦ ਗੁਰੂ ਦੀ ਧਰਤੀ ਦੇ ਉੱਤੇ ਵਾਰ-ਵਾਰ ਇਕੱਠੇ ਹੋ ਕੇ ਸੰਵਾਦ ਰਚਾਉਂਦੇ ਰਹੀਏ। ਬਹੁਤ ਬਹੁਤ ਸ਼ੁਕਰੀਆ।
ਇਹ ਅੱਜ ਦਾ ਸਾਡਾ ਜਿਹੜਾ ਸਮਾਗਮ ਆ ਜੀ, ਯਾਦਾਂ ਦੀ ਸੰਦੂਖੜੀ ਭਾਗ ਦੂਜਾ ਅਸੀਂ ਇੱਥੇ ਲੋਕ ਅਰਪਣ ਕੀਤੀ ਆ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਤੇ। ਔਰ ਯਾਦਾਂ ਦੀ ਸੰਦੂਖੜੀ ਦੀ ਇੱਕ ਖਾਸੀਅਤ ਇਹ ਆ ਜੀ ਕਿ ਇਹਦੇ ਵਿੱਚ ਕੋਈ ਸਥਾਪਿਤ ਲੇਖਕ ਨਹੀਂ ਸ਼ਾਮਲ ਹੈਗੇ।
ਉਹਦੇ ਵਿੱਚ ਆਮ ਲੋਕ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਡ ਆਪਣੇ ਮਨ ਦੇ ਭਾਵ ਉਹਨਾਂ ਨੇ ਪ੍ਰਗਟ ਕੀਤੇ ਨੇ। ਸੋ ਯਾਦਾਂ ਦੀ ਸੰਦੂਕੜੀ ਵਿੱਚ ਹਰ ਇੱਕ ਨੇ ਆਪਣੇ ਮਨ ਦੀਆਂ ਜੋ ਵੀ ਉਹਨਾਂ ਦੇ ਨਾਲ ਬਚਪਨ 'ਚ ਵਾਪਰਿਆ ਜਾਂ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਵਾਪਰਿਆ, ਉਹ ਕਿਤਾਬ ਅਸੀਂ ਅੱਜ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਤੇ ਲੋਕ ਅਰਪਣ ਕਰਕੇ ਆਪਣੇ ਆਪ ਨੂੰ ਬੜੇ ਵਡਭਾਗੇ ਸਮਝਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵਿਸ਼ਵ ਪੰਜਾਬੀ ਨਾਰੀ ਸਾਹਿਤਿਕ ਮੰਚ ਵੱਲੋਂ ਅਸੀਂ ਇੱਕ ਨਵਾਂ ਉਪਰਾਲਾ ਹੋਰ ਲੈ ਕੇ ਫਿਰ ਆਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮਾਂ ਬੋਲੀ ਪੰਜਾਬ ਸਾਡਾ ਮੇਨ ਮਕਸਦ ਜਿਹੜਾ ਹੈਗਾ ਸਿਰਫ ਮਾਂ ਬੋਲੀ ਪੰਜਾਬੀ ਆ ਔਰ ਉਹਨੂੰ ਜਿਉਂਦਾ ਰੱਖਣਾ, ਜਿਹੜੀਆਂ ਸਾਡੀਆਂ ਪੁਰਾਣੀਆਂ ਰਹਿਤਲ, ਸਾਡਾ ਜੀਵਨ ਸੀਗਾ, ਉਹਨਾਂ ਦੇ ਬਾਰੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਦੱਸਣਾ, ਉਹ ਸਾਡਾ ਮੁੱਖ ਮਕਸਦ ਹੈ ਜੀ।
ਪੋਸਟਰ ਰਿਲੀਜ਼ ਜਿਹੜਾ, ਉਹਦਾ ਕੀ ਉਦੇਸ਼ ਹੈਗਾ?
ਜੀ, ਇਹ ਸਾਡੇ ਸਤਿਕਾਰਯੋਗ ਭੈਣ ਜੀ ਕੁਲਵਿੰਦਰ ਕੌਰ ਨੰਗਲ ਜੀ ਸਾਡੇ ਮੀਤ ਪ੍ਰਧਾਨ ਨੇ ਇਸ ਸਭਾ ਦੇ, ਉਹਨਾਂ ਦੇ ਬੇਟੇ ਦਾ ਗਾਣਾ ਆਇਆ ਹੈਗਾ ਆ ਮਾਂ, ਕਿਉਂਕਿ ਉਹ ਸਿੰਗਰ ਨੇ ਕੈਨੇਡਾ ਦੀ ਧਰਤੀ ਦੇ, ਨਾਲ ਦੀ ਨਾਲ ਆਪਣਾ ਰੋਟੀ ਰੋਜ਼ੀ ਲਈ ਗਏ ਹੋਏ ਨੇ ਨਾ। ਉਹਨਾਂ ਦੀਆਂ ਦੋ ਗਾਣੇ ਪਹਿਲਾਂ ਵੀ ਰਿਲੀਜ਼ ਹੋ ਚੁੱਕੇ ਨੇ, ਕਾਫੀ ਗਾਣੇ ਹੋਏ ਰਿਲੀਜ਼, ਬਟ ਇਹ ਮਾਂ ਜਿਹੜਾ ਗਾਣਾ, ਸ਼ਿਫਟਾਂ ਗਾਣਾ ਸੀ, ਇੱਕ ਦਾਦੀ ਮਾਂ ਗਾਣਾ ਸੀ, ਉਹ ਵੀ ਕਾਫੀ ਪ੍ਰਫੁੱਲਤ ਹੋਇਆ। ਹੁਣ ਇਸ ਵਾਰ ਉਹ ਇੱਕ ਨਵਾਂ ਗਾਣਾ ਲੈ ਕੇ ਆ ਮਾਂ।
ਤੇ ਮੈਮ, ਇੱਕ ਤੁਹਾਡੇ ਮੰਚ ਦੇ ਵਿੱਚ ਲਹਿੰਦੇ ਪੰਜਾਬ ਤੋਂ ਵੀ ਹੈਗੇ ਨੇ ਕਾਫੀ, ਪਰ ਅੱਜ ਜਿਹੜੇ ਦੇਸ਼ ਦੇ ਦੋਨੇ ਦੇਸ਼ਾਂ ਦੇ ਹਾਲਾਤ, ਜੰਗੀ ਹਾਲਾਤ ਬਣੇ ਨੇ, ਉਹਦੇ
ਵੀ ਲਾ ਰਹੀਆਂ ਨੇ, ਕਿਉਂਕਿ ਮੈਂ ਤਿੰਨ ਵਾਰੀ ਪਾਕਿਸਤਾਨ ਜਾ ਕੇ ਆਈ ਹਾਂ, ਦੋ ਵਾਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਔਰ ਇਸ ਵਾਰੀ ਮੈਂ ਰਹੀਮ ਯਾਰ ਖਾਨ, ਜੋ ਪੰਜਾਬ ਦਾ ਐਂਡ ਦਾ ਪਿੰਡ ਆ, ਉੱਥੇ ਅਸੀਂ 3 ਦਿਨ ਰਹੇ ਹਾਂ ਔਰ ਲੋਕਾਂ ਨੇ ਜੋ ਸਾਨੂੰ ਉੱਥੇ ਪਿਆਰ, ਮੁਹੱਬਤ ਔਰ ਸਾਡੇ ਲਈ ਉਹਨਾਂ ਦੇ ਅੱਖਾਂ 'ਚ ਅੱਥਰੂ ਸੀ, ਉਹ ਅਸੀਂ ਬਿਆਨ ਕਰਨ ਤੋਂ ਬਾਹਰ ਆ ਜੀ। ਉਹ ਲੋਕ ਨਹੀਂ ਚਾਹੁੰਦੇ ਕਿ ਜੰਗ ਲੱਗੇ ਜਾਂ ਕੋਈ ਲੜਾਈ, ਨਫ਼ਰਤ ਪੈਦਾ ਹੋਵੇ।
ਅਸੀਂ ਪੋਸਟਰ ਰਿਲੀਜ਼ ਕੀਤਾ ਹੈ ਤੇ ਉਸ ਗਾਣੇ ਦੀ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਅੱਗੇ ਤੋਂ ਇਸ ਤਰ੍ਹਾਂ ਹੀ ਮਾਂ ਬੋਲੀ ਦੀ ਸੇਵਾ ਬੱਚਾ ਕਰਦਾ ਰਵੇ। ਉਹਦੇ ਪਹਿਲੇ ਵੀ ਗਾਣੇ ਜਿਹੜੇ ਸ਼ਿਫਟਾਂ ਔਰ ਮੇਰੀ ਦਾਦੀ ਕਾਫੀ ਮਸ਼ਹੂਰ ਹੋਏ ਨੇ, ਯਾਦਾਂ ਬਹੁਤ ਸੋਹਣਾ ਗਾਣਾ ਆ ਚੁੱਕਿਆ ਹੈ ਤੇ ਇਸੇ ਤਰ੍ਹਾਂ ਉਹ ਮਾਂ ਬੋਲੀ ਦੀ ਸੇਵਾ ਕੈਨੇਡਾ ਦੀ ਧਰਤੀ ਦੇ ਉੱਤੇ ਵੀ ਕਰ ਰਿਹਾ। ਤੇ ਅੱਜ ਇਹ ਗਾਣਾ ਜਿਹੜਾ ਹੈ ਅਸੀਂ FATEHGARH_SAHIB ਦੀ ਧਰਤੀ ਦੇ ਉੱਤੇ ਰਿਲੀਜ਼ ਕੀਤਾ ਹੈ। ਖਾਸ ਤੌਰ ਤੇ ਵਿਸ਼ਵ ਪੰਜਾਬੀ ਨਾਰੀ ਸਾਹਿਤਿਕ ਮੰਚ ਦੀਆਂ ਸਾਰੀਆਂ ਹੀ ਮਾਵਾਂ ਨੂੰ ਸਮਰਪਿਤ ਹੈ ਇਹ ਗਾਣਾ। ਇਸ ਕਰਕੇ ਅੱਜ ਇਹ ਪੋਸਟਰ ਇੱਥੇ ਰਿਲੀਜ਼ ਕੀਤਾ ਹੈ ਯਾਦਾਂ ਦੀ ਸੰਦੂਕੜੀ ਭਾਗ 2 ਦੇ ਨਾਲ।
ਅੱਜ ਸਰ ਜਿਹੜਾ ਸਮਾਗਮ